ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੰਟਰਾਡੇ ਟਰੇਡ ਬਾਰੇ, ਕਿਸ ਤਰ੍ਹਾਂ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਇਨਸਾਈਡ ਕੈਂਡਲ ਨਾਲ ਇੰਟਰਾਡੇ ਟਰੇਡ ਕਰ ਸਕਦੇ ਹਾਂ, ਮਤਲਬ ਕਿ ਸਟਾਕ ਨੂੰ ਬਾਏ ਕਰ ਸਕਦੇ ਹਾਂ ਤੇ ਸਟਾਕ ਨੂੰ ਸੈੱਲ ਵੀ ਕਰ ਸਕਦੇ ਹਾਂ। ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਵਧੀਆ ਸੈਟਅਪ ਹੈ, ਬਹੁਤ ਵਧੀਆ ਐਕੂਰੇਸੀ ਆ, ਤੁਸੀਂ ਇਸ ਨੂੰ ਤੇ ਟਰੇਡ ਕਰ ਸਕਦੇ ਜੋ, ਮਤਲਬ ਕਿ ਸਟਾਕ ਨੂੰ ਬਾਏ ਵੀ ਕਰ ਸਕਦੇ ਜੋ, ਸੈੱਲ ਵੀ ਕਰ ਸਕਦੇ ਜੋ। ਤੇ ਇਸ ਦੇ ਲਈ ਆਪਾਂ ਟਾਈਮ ਫਰੇਮ ਵਰਤਣਾ ਹੈ 15 ਮਿੰਟ। ਹੁਣ ਬਹੁਤ ਸਾਰੇ ਵੀਰ ਕਮੈਂਟ ਕਰਕੇ ਕੁਝ ਪੁੱਛਣਗੇ ਕਿ ਅਸੀਂ 5 ਮਿੰਟ ਵਰਤ ਸਕਦੇ ਹਾਂ। ਦੇਖੋ, ਜਿੰਨਾ ਨਿੱਕਾ ਤੁਸੀਂ ਟਾਈਮ ਕਰੋਗੇ ਓਨੀ ਐਕੂਰੇਸੀ ਘਟੇਗੀ, ਠੀਕ ਹੈ। ਇਸ ਕਰਕੇ ਆਪਾਂ 15 ਮਿੰਟ ਦੇ ਟਾਈਮ ਫਰੇਮ ਤੇ ਇਸ ਨੂੰ ਵਰਤਾਂਗੇ, ਹੋਰ ਕੋਈ ਵੀ ਆਪਾਂ ਟਾਈਮ ਫਰੇਮ ਨਹੀਂ ਦੇਖਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਦੇਖਣਾ ਹੈ ਕਿ ਇੱਕ ਕੈਂਡਲ ਦੇ ਵਿੱਚ ਹੋਰ ਕੈਂਡਲ ਬਣ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਸ ਜਗ੍ਹਾ ਤੋਂ। ਹੁਣ ਧਿਆਨ ਨਾਲ ਤੁਸੀਂ ਦੇਖੋ ਕਿ ਆਹ ਜਿਹੜਾ ਗ੍ਰੀਨ ਕੈਂਡਲ ਹੈ, ਠੀਕ ਹੈ, ਤੁਹਾਨੂੰ ਗ੍ਰੀਨ ਕੈਂਡਲ ਨਜ਼ਰ ਆ ਰਿਹਾ ਹੋਵੇਗਾ। ਇਸ ਤੋਂ ਬਾਅਦ ਇੱਕ ਰੈੱਡ ਕੈਂਡਲ ਬਣਿਆ, ਠੀਕ ਹੈ, ਉਹ ਵੀ ਇਹਦੇ ਵਿੱਚ ਹੀ ਬਿਲਕੁਲ, ਮਤਲਬ ਕਿ ਕੀ ਹੋਣਾ ਚਾਹੀਦਾ ਹੈ ਕਿ ਜਿਹੜਾ ਮਤਲਬ ਕਿ ਪਹਿਲਾ ਕੈਂਡਲ ਆ। ਹੁਣ ਦੇਖੋ, ਪਹਿਲਾ ਕੈਂਡਲ ਕੋਈ ਵੀ ਹੋ ਸਕਦਾ ਹੈ, ਰੈੱਡ ਵੀ ਹੋ ਸਕਦਾ ਹੈ, ਗ੍ਰੀਨ ਵੀ ਹੋ ਸਕਦਾ, ਉਹ ਮੈਟਰ ਨਹੀਂ ਕਰਦਾ, ਠੀਕ ਹੈ। ਹੁਣ ਇੱਥੇ ਕਲਰ ਨੂੰ ਲੈ ਕੇ ਨਾ ਬੈਠ ਜਾਓ ਕਿ ਉਹ ਰੈੱਡ ਸੀ, ਉਹ ਗ੍ਰੀਨ ਸੀ, ਉਹ ਨਹੀਂ ਮੈਟਰ ਕਰਦਾ। ਕੈਂਡਲ ਦੇ ਵਿੱਚ ਕੈਂਡਲ ਬਣਨਾ ਚਾਹੀਦਾ, ਠੀਕ ਹੈ। ਮਤਲਬ ਕਿ ਨੈਕਸਟ ਕੈਂਡਲ ਜਿਹੜਾ ਹੋਊਗਾ, ਜਿਸ ਤਰ੍ਹਾਂ ਇੱਥੇ ਅਗਲਾ ਕੈਂਡਲ ਰੈੱਡ ਆ, ਅਗਲਾ ਕੈਂਡਲ ਵੀ ਗ੍ਰੀਨ ਹੋ ਸਕਦਾ, ਠੀਕ ਹੈ। ਪਰ ਕੀ ਦੇਖਣਾ ਆਪਾਂ ਕਿ ਇਹਦੀ ਬਾਡੀ ਦੇ ਵਿੱਚ ਬਣੇ, ਠੀਕ ਹੈ। ਜਿਵੇਂ ਦੇਖੋ ਕਿ ਇਹ ਗ੍ਰੀਨ ਕੈਂਡਲ ਦੀ ਤੁਸੀਂ ਓਪਨਿੰਗ, ਕਲੋਜ਼ਿੰਗ ਸਾਰਾ ਕੁਝ ਇੱਥੋਂ ਦੇਖ ਸਕਦੇ ਜੋ, ਠੀਕ ਹੈ। ਕਲੋਜ਼ਿੰਗ ਕਿੰਨੀ ਹੈ, ਕਿੰਨੇ ਤੇ ਇਹਦੀ 1907.85, ਠੀਕ ਹੈ। ਤੇ ਇਹਦੀ ਜਿਹੜਾ ਓਪਨਿੰਗ ਹੈ ਉਹ ਕਿੱਥੇ ਆ? 1905.60, ਠੀਕ ਹੈ। ਮਤਲਬ ਕਿ ਇਹਦੀ ਓਪਨਿੰਗ ਤੇ ਕਲੋਜ਼ਿੰਗ ਦੇ ਵਿੱਚ ਵਿੱਚ ਅਗਲੇ ਕੈਂਡਲ ਦੀ ਓਪਨਿੰਗ ਤੇ ਕਲੋਜ਼ਿੰਗ ਹੋਣੀ ਚਾਹੀਦੀ ਹੈ। ਹਾਈ ਮਾੜਾ ਮੋਟਾ ਉੱਤੇ, ਮਤਲਬ ਕਿ ਹਾਈ ਨੇ ਬ੍ਰੇਕ ਕੀਤਾ ਹੋਏ ਜਾਂ ਲੋ ਬ੍ਰੇਕ ਕੀਤਾ ਹੋਏ, ਉਹਦੀ ਕੋਈ ਟੈਨਸ਼ਨ ਨਹੀਂ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਰੈੱਡ ਕੈਂਡਲ ਦੀ, ਠੀਕ ਹੈ। ਰੈੱਡ ਕੈਂਡਲ ਦੀ ਕਲੋਜ਼ਿੰਗ ਤੁਸੀਂ ਦੇਖੋ ਕਿੱਥੇ ਆ? 1906.20, ਠੀਕ ਹੈ। ਤੇ ਓਪਨਿੰਗ ਕਿੱਥੇ ਆ? 1907.85, ਠੀਕ ਹੈ। ਇਹਦੀ ਕਲੋਜ਼ਿੰਗ ਕਿੱਥੇ ਸੀ? 1907.85, ਠੀਕ ਹੈ। ਬਰਾਬਰ ਹੋ ਸਕਦਾ ਹੈ, ਉੱਤੇ ਨਹੀਂ ਹੋਣਾ ਚਾਹੀਦਾ। ਮਤਲਬ ਕਿ 1907.85 ਤੇ ਇਹ ਕਲੋਜ਼ ਹੋਇਆ ਤੇ ਉਹ ਉੱਥੇ ਓਪਨ ਹੋ ਕੇ ਥੱਲੇ ਆ ਕੇ ਕਲੋਜ਼ ਹੋ ਗਿਆ, ਮਤਲਬ ਕਿ ਉਹ ਬਣ ਗਿਆ ਇਨਸਾਈਡ ਕੈਂਡਲ, ਠੀਕ ਹੈ। ਇਹਦੇ ਵਿੱਚ ਮਤਲਬ ਕਿ ਬਰਾਬਰ ਹੋ ਸਕਦਾ ਆ, ਪਰ ਇਹ ਧਿਆਨ ਰੱਖਣਾ ਹੈ ਕਿ ਅੱਧਾ ਪੁਆਇੰਟ ਵੀ ਉੱਤੇ ਨਹੀਂ ਹੋਣਾ ਚਾਹੀਦਾ, ਠੀਕ ਹੈ। ਮਤਲਬ ਕਿ ਬਾਡੀ ਦੇ ਵਿੱਚ ਅਗਲੇ ਕੈਂਡਲ ਦੀ ਬਾਡੀ ਕਲੋਜ਼ ਹੋਵੇ ਜਾਂ ਬਰਾਬਰ ਹੋਵੇ, ਠੀਕ ਹੈ। ਵਿੱਚ ਕਲੋਜ਼ ਹੋਊਗੀ ਤੇ ਬਹੁਤ ਵਧੀਆ, ਬਰਾਬਰ ਹੋਊਗਾ ਤਾਂ ਵੀ ਚੱਲੂਗਾ। ਵਿਕ ਜਿਹੜੀ ਆ ਉਹਦੀ, ਮਤਲਬ ਪਿਛਲੇ ਕੈਂਡਲ ਦਾ ਜਿਹੜਾ ਹਾਈ, ਉਸ ਦਾ ਹਾਈ ਬ੍ਰੇਕ ਕੀਤਾ ਹੋਵੇ, ਕੋਈ ਟੈਨਸ਼ਨ ਨਹੀਂ, ਪਰ ਇਹ ਧਿਆਨ ਰੱਖਿਓ ਕਿ ਇਹਦੀ ਓਪਨਿੰਗ ਜਾਂ ਕਲੋਜ਼ਿੰਗ ਉਹਦੀ ਕਲੋਜ਼ਿੰਗ ਜਾਂ ਓਪਨਿੰਗ ਤੋਂ ਉੱਤੇ ਥੱਲੇ ਨਹੀਂ ਹੋਣੀ ਚਾਹੀਦੀ, ਠੀਕ ਹੈ। ਮਿਨੀਮਮ ਆਪਾਂ ਨੂੰ ਚਾਹੀਦਾ ਇੱਕ ਕੈਂਡਲ, ਠੀਕ ਹੈ। ਇੱਕ ਤੋਂ ਬਾਅਦ ਜਿੰਨੇ ਵੀ ਕੈਂਡਲ ਵਿੱਚ ਬਣਦੇ ਜਾਣ, ਬਹੁਤ ਵਧੀਆ ਤੁਹਾਡੇ ਲਈ ਗੱਲ ਹੋਵੇਗੀ। ਜਿੰਨੇ ਕੈਂਡਲ ਜ਼ਿਆਦਾ ਵਿੱਚ ਬਣਨਗੇ, ਓਨਾ ਹੀ ਆਪਣੇ ਲਈ ਵਧੀਆ ਹੋਵੇਗਾ, ਠੀਕ ਹੈ, ਓਨਾ ਹੀ ਆਪਣੇ ਲਈ ਵਧੀਆ ਹੋਵੇਗਾ। ਇੱਕ ਕੈਂਡਲ ਤੋਂ ਬਾਅਦ ਵੀ ਆਪਾਂ ਇਸ ਸੈਟਅਪ ਨੂੰ ਅਪਲਾਈ ਕਰ ਸਕਦੇ ਹਾਂ, ਠੀਕ ਹੈ। ਮੈਂ ਪਹਿਲਾਂ ਇੱਥੇ ਕੈਂਡਲ ਜ਼ਿਆਦਾ ਬਣੇ ਹੋਏ ਆ, ਇਸ ਕਰਕੇ ਆਪਾਂ ਜ਼ਿਆਦਾ ਲਗਾਇਆ, ਠੀਕ ਹੈ। ਤੇ ਹੁਣ ਤੁਸੀਂ ਕਰਨਾ ਕੀ ਆ ਕਿ ਇਸ ਦੇ ਹਾਈ ਨੂੰ ਮਾਰਕ ਕਰ ਲੈਣਾ, ਜਿਹੜਾ ਸਭ ਤੋਂ ਪਹਿਲਾ ਕੈਂਡਲ ਉਹਦੇ ਹਾਈ ਨੂੰ ਮਾਰਕ ਕਰ ਲੈਣਾ ਤੇ ਉਹਦੇ ਲੋ ਨੂੰ ਮਾਰਕ ਕਰ ਲੈਣਾ, ਠੀਕ ਹੈ। ਇਸ ਤੋਂ ਆਪਾਂ ਲੋ ਨੂੰ ਇਹਦੇ ਨੂੰ ਮਾਰਕ ਕਰ ਲੈਂਦੇ ਹਾਂ, ਠੀਕ ਹੈ।
ਹਾਈ ਨੂੰ ਤੇ ਲੋ ਨੂੰ ਆਪਾਂ ਮਾਰਕ ਕਰ ਲਿਆ। ਕੁਛ ਨਹੀਂ ਕਰਨਾ ਹੁਣ ਆਪਾਂ, ਉਸ ਤੋਂ ਬਾਅਦ ਆ ਵੇਟ ਕਰਦੇ ਰਹਿਣਾ। ਜਿਸ ਤਰ੍ਹਾਂ ਮੈਂ ਗੱਲ ਕੀਤੀ ਕਿ ਇੱਕ ਕੈਂਡਲ ਜਦੋਂ ਬਣ ਗਿਆ ਇਸ ਕੈਂਡਲ ਦੇ ਵਿੱਚ, ਠੀਕ ਹੈ, ਉਸ ਤੋਂ ਬਾਅਦ ਜੇ ਕੈਂਡਲ ਉੱਤੇ ਕਲੋਜ਼ ਕਰਦਾ ਹੈ ਗ੍ਰੀਨ ਕੈਂਡਲ ਦੇ ਹਾਈ ਤੋਂ ਜਾਂ ਗ੍ਰੀਨ ਕੈਂਡਲ ਦੇ ਲੋ ਤੋਂ, ਠੀਕ ਹੈ, ਇੱਥੇ ਲੋ ਤੇ ਹਾਈ ਦੇਖਣਾ, ਥੱਲੇ ਕਲੋਜ਼ ਕਰਦਾ ਆਪਾਂ ਇਸ ਨੂੰ ਸੈੱਲ ਕਰਾਂਗੇ ਸਟਾਕ ਨੂੰ, ਉੱਤੇ ਕਲੋਜ਼ ਕਰਦਾ ਹੈ ਤੇ ਸਟਾਕ ਨੂੰ ਆਪਾਂ ਬਾਏ ਕਰਾਂਗੇ, ਠੀਕ ਆ। ਇੱਕ ਕੈਂਡਲ ਵੀ ਹੋ ਸਕਦਾ, ਇੱਥੇ ਜ਼ਿਆਦਾ ਕੈਂਡਲ ਸੀ, ਭਾਵੇਂ ਜਿੰਨੇ ਮਰਜ਼ੀ ਕੈਂਡਲ ਬਣ ਜਾਣ, ਆਪਾਂ ਹਾਈ ਤੇ ਲੋ ਕਿਹੜੇ ਕੈਂਡਲ ਦਾ ਮਾਰਕ ਕਰਨਾ? ਜਿਹੜਾ ਪਹਿਲੇ ਕੈਂਡਲ ਜਿੱਥੋਂ ਸ਼ੁਰੂ ਹੋਇਆ ਹੋਵੇਗਾ ਇਨਸਾਈਡ ਕੈਂਡਲ ਬਣਨਾ, ਠੀਕ ਆ। ਦੂਜਿਆਂ ਦੇ ਹਾਈ ਉੱਤੇ ਵੀ ਹੋ ਸਕਦੇ ਆ, ਮਤਲਬ ਕਈ ਵਾਰੀ ਕੀ ਹੁੰਦਾ ਕਿ ਆ ਕੈਂਡਲ ਉੱਤੇ ਚਲਾ ਜਾਂਦਾ, ਫਿਰ ਵਿੱਚ ਆ ਕੇ ਕਲੋਜ਼ ਕਰ ਦਿੰਦਾ, ਠੀਕ ਆ। ਤੇ ਜਦੋਂ ਹੀ ਕੈਂਡਲ ਬਾਹਰ ਕਲੋਜ਼ ਕਰ ਗਿਆ, ਠੀਕ ਹੈ, ਉੱਥੇ ਆਪਾਂ ਉਸੇ ਵੇਲੇ ਕੁਝ ਨਹੀਂ ਦੇਖਣਾ, ਇਸ ਨੂੰ ਬਾਏ ਕਰ ਲੈਣਾ, ਠੀਕ ਹੈ। ਸਟਾਪ ਲਾਸ ਆਪਣਾ ਇਸੇ ਕੈਂਡਲ ਦੇ ਥੱਲੇ ਹੋਊਗਾ, ਠੀਕ ਹੈ। ਆਪਾਂ ਸਿਸਟਮ ਦੇ ਵਿੱਚ ਵੀ ਲਗਾ ਸਕਦੇ ਹਾਂ ਕਿਉਂਕਿ ਆਪਾਂ ਇੰਟਰਾਡੇ ਕਰ ਰਹੇ ਹਾਂ, ਤੇ ਇਹਦੇ ਨਾਲ ਤੁਸੀਂ ਆਪਸ਼ਨ ਵੀ ਕਰ ਸਕਦੇ ਹੋ ਕਿਉਂਕਿ ਮੂਵਮੈਂਟ ਬਹੁਤ ਫਾਸਟ ਆਉਂਦਾ। ਇਸ ਤੋਂ ਬਾਅਦ ਦੇਖੋ ਕਿ ਤਿੰਨ ਕੈਂਡਲਾਂ ਦੇ ਵਿੱਚ ਹੀ ਤੁਹਾਨੂੰ ਬਹੁਤ ਤਗੜਾ ਟਾਰਗੇਟ ਦੇਖਣ ਨੂੰ ਮਿਲ ਗਿਆ, ਠੀਕ ਹੈ। ਤੇ ਇਹਦੇ ਵਿੱਚ ਟਾਰਗੇਟ ਕਿਵੇਂ ਰੱਖਣਾ ਹੈ, ਟਾਰਗੇਟ ਵਾਸਤੇ ਵੀ ਮੈਂ ਤੁਹਾਨੂੰ ਇੱਥੇ ਤਰੀਕਾ ਦੱਸ ਦੇਣਾ। ਆਪਾਂ ਕਰਨਾ ਕੀ ਆ, ਜਿੰਨੇ ਪੁਆਇੰਟਾਂ ਦੇ ਵਿੱਚ ਇਹ ਕੈਂਡਲ ਬਣਿਆ ਹੋਊਗਾ ਨਾ, ਘੱਟੋ ਮਿਨੀਮਮ, ਠੀਕ ਹੈ, ਘੱਟ ਤੋਂ ਘੱਟ ਵੀ ਐਸ ਕੈਂਡਲ ਦੀ ਕਲੋਜ਼ਿੰਗ, ਲਾਸਟ ਕੈਂਡਲ ਦੀ ਕਲੋਜ਼ਿੰਗ ਤੋਂ ਉਹਨਾਂ ਦੋ ਵਾਰੀ ਉੱਤੇ ਆਪਾਂ ਦੇਖਾਂਗੇ, ਠੀਕ ਆ। ਹੁਣ ਮੈਂ ਇੱਥੇ ਤੁਹਾਨੂੰ ਦੱਸਦਾ ਤੁਸੀਂ ਕਿਸ ਤਰ੍ਹਾਂ ਦੇਖ ਸਕਦੇ ਹੋ, ਠੀਕ ਹੈ। ਆਪਾਂ ਇੱਥੇ ਕੀ ਕਰ ਸਕਦੇ ਹਾਂ ਕਿ ਲੌਂਗ ਪੋਜੀਸ਼ਨ ਵਾਲਾ ਲਗਾ ਸਕਦੇ ਹਾਂ। ਜੇ ਤੁਸੀਂ ਮਤਲਬ ਕਿ ਤੁਹਾਡਾ ਸੈਟਅਪ ਅਪ ਸਾਈਡ ਨੂੰ ਬਣਿਆ ਤੇ ਲੌਂਗ ਪੋਜੀਸ਼ਨ ਲਗਾ ਲਓ, ਜੇ ਡਾਊਨ ਸਾਈਡ ਨੂੰ ਬਣਿਆ ਤੇ ਤੁਸੀਂ ਸ਼ਾਰਟ ਪੋਜੀਸ਼ਨ ਲਗਾ ਸਕਦੇ ਹੋ। ਇੱਥੇ ਮੈਂ ਇੱਕ ਵਾਰੀ ਤੁਹਾਨੂੰ ਲਗਾ ਕੇ ਦੱਸ ਦਿੰਦਾ ਹੈ। ਤੇ ਇੱਥੇ ਜਾ ਕੇ ਤੁਸੀਂ ਲੌਂਗ ਪੋਜੀਸ਼ਨ ਤੇ ਕਲਿੱਕ ਕਰੋਗੇ, ਠੀਕ ਹੈ, ਜੇ ਤੁਸੀਂ ਬਾਏ ਕਰਨਾ ਹੈ, ਤੇ ਜੇ ਤੁਸੀਂ ਸੈੱਲ ਕਰਨਾ ਫਿਰ ਸ਼ਾਰਟ ਪੋਜੀਸ਼ਨ ਤੇ, ਠੀਕ ਹੈ। ਤੇ ਇਸ ਨੂੰ ਤੁਸੀਂ ਇੱਥੇ ਮਾਰਕ ਕਰ ਦੇਵੋਗੇ, ਠੀਕ ਹੈ, ਜਿੱਥੇ ਇਹਦਾ ਹਾਈ ਬਣਿਆ ਹੋਵੇਗਾ, ਤੇ ਥੱਲੇ ਵਾਲੇ ਨੂੰ ਕਿੱਥੇ ਲੈ ਆਓਗੇ? ਸਟਾਪ ਲਾਸ ਵੈਸੇ ਇਹ ਮਤਲਬ ਕਿ ਆਪਾਂ ਇੱਥੇ ਥੱਲੇ ਵਾਲਾ ਜਿਹੜਾ ਇਹ ਸਟਾਪ ਲਾਸ ਦੱਸਦਾ, ਪਰ ਆਪਾਂ ਟਾਰਗੇਟ ਵਾਸਤੇ ਇਸ ਨੂੰ ਵਰਤਣਾ ਹੈ, ਠੀਕ ਹੈ। ਇਹ ਧਿਆਨ ਰੱਖਿਓ, ਸਟਾਪ ਲਾਸ ਆਪਣਾ ਜਿਹੜਾ ਕੈਂਡਲ ਉੱਤੇ ਕਲੋਜ਼ ਹੋਇਆ ਹੋਵੇਗਾ ਉਸ ਦੇ ਥੱਲੇ ਹੀ ਰੱਖਣਾ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਲੌਂਗ ਪੋਜੀਸ਼ਨ ਲਗਾ ਦੇਵਾਂਗੇ, ਠੀਕ ਹੈ। ਤੇ ਇਸ ਨੂੰ ਉੱਤੋਂ ਮਤਲਬ ਕਿ ਆਪਾਂ ਉਸ ਜਗ੍ਹਾ ਤੇ ਲੈ ਕੇ ਜਾਵਾਂਗੇ ਜਿੱਥੇ ਆਪਣਾ 1:2 ਬਣਦਾ, ਠੀਕ ਹੈ। ਮਿਨੀਮਮ ਆਪਾਂ ਇਸ ਦੇ ਵਿੱਚ 1:2 ਲੈਣਾ ਹੈ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਥੋੜਾ ਜਿਹਾ ਮਤਲਬ ਕਿ ਇਹ ਪ੍ਰੋਬਲਮ ਆਵੇਗੀ ਕਿ ਇਹ 1:2 ਜਿਹੜਾ ਦੱਸ ਰਿਹਾ ਉਹ ਇਸ ਹਿਸਾਬ ਨਾਲ ਦੱਸ ਰਿਹਾ, ਠੀਕ ਹੈ। ਪਰ ਆਪਾਂ ਮਤਲਬ ਕਿ ਜਿੱਥੇ ਆਹ ਕੈਂਡਲ ਗ੍ਰੀਨ ਕਲੋਜ਼ ਹੋਇਆ ਹੋਊਗਾ ਨਾ, ਉਸ ਤੋਂ ਉੱਤੇ ਦੋ ਗੁਣਾ ਲੈਣਾ ਹੈ, ਠੀਕ ਆ। ਇਹ ਥੋੜੀ ਜਿਹੀ ਪ੍ਰੋਬਲਮ ਇਹਦੇ ਵਿੱਚ ਆਵੇਗੀ, ਉਹਦੇ ਲਈ ਤੁਸੀਂ ਪੁਆਇੰਟਾਂ ਨੂੰ ਕੈਲਕੂਲੇਟ ਕਰਕੇ ਵੀ ਦੇਖ ਸਕਦੇ ਜੋ। ਉਹ ਕਿਵੇਂ ਦੇਖਣਾ ਹੈ, ਉਹ ਵੀ ਮੈਂ ਤੁਹਾਨੂੰ ਦੱਸ ਦੇਣਾ। ਇੱਥੇ ਸਿੰਪਲ ਤਰੀਕਾ ਹੈ, ਠੀਕ ਹੈ। ਇੱਥੇ ਦੇਖੋ, ਇਸ ਕੈਂਡਲ ਦੇ ਉੱਤੇ ਕਰੋ ਜਿਹੜਾ ਸਭ ਤੋਂ ਪਹਿਲਾਂ ਕੈਂਡਲ ਬਣਿਆ, ਠੀਕ ਹੈ। ਇਹ ਦੇਖੋ ਕਿੰਨੇ ਪੁਆਇੰਟਾਂ ਦੇ ਵਿੱਚ ਬਣਿਆ, ਠੀਕ ਹੈ। ਇਹ ਦੇਖੋ, ਇੱਥੇ ਇਹਦਾ ਹਾਈ ਕਿੰਨੇ ਤੇ ਆ? 1908.75, ਠੀਕ ਹੈ। ਲੋ ਕਿੰਨੇ ਤੇ ਆ? 1903.40, ਠੀਕ ਹੈ। ਲਗਭਗ ਤੁਹਾਡਾ ਇਹ ਬਣ ਗਿਆ 5 ਰੁਪਈਏ ਤੇ 35 ਪੈਸੇ, ਠੀਕ ਹੈ, 5 ਰੁਪਈਏ 35 ਪੈਸੇ। ਤੇ ਤੁਸੀਂ ਇਹਦਾ ਜਿਹੜਾ ਦੋ ਵਾਰ ਇਸ ਨੂੰ ਕੈਲਕੂਲੇਟ ਕਰ ਸਕਦੇ ਜੋ, 10 ਰੁਪਈਏ ਤੇ 70 ਪੈਸੇ ਤੁਹਾਡਾ ਟਾਰਗੇਟ ਹੋਵੇਗਾ। ਟਾਰਗੇਟ ਕਿੱਥੋਂ ਆਪਾਂ ਗਿਣਨਾ ਹੈ? ਐਸ ਤੋਂ ਉੱਤੇ, ਠੀਕ ਹੈ, ਜਿੱਥੋਂ ਆਹ ਕੈਂਡਲ ਓਪਨ ਹੋਇਆ ਹੋਵੇਗਾ, ਠੀਕ ਹੈ। ਓਪਨ ਕਿੰਨੇ ਤੇ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਜੋ, ਠੀਕ ਹੈ। ਓਪਨ ਹੋਇਆ ਇਹ 1909 ਤੇ, ਮਤਲਬ ਕਿ ਤੁਹਾਡਾ ਜਿਹੜਾ ਟਾਰਗੇਟ ਹੋਵੇਗਾ ਲਗਭਗ 1919 ਜਾਂ 1920 ਤੱਕ ਹੋਵੇਗਾ, ਠੀਕ ਹੈ। ਤੇ ਇਸ ਨੇ ਹਾਈ ਕਿੱਥੇ ਆਪਾਂ ਮਾਰਿਆ ਦੇਖ ਸਕਦੇ ਹਾਂ, 1920 ਤੁਹਾਡਾ ਇੱਥੇ ਹੀ ਬਣ ਜਾਂਦਾ ਸੀ, ਠੀਕ ਹੈ। ਮਤਲਬ ਕਿ ਜਿੰਨਾ ਕੈਂਡਲ ਬਣਿਆ ਉਦੋਂ ਦੋ ਵਾਰੀ ਟਾਰਗੇਟ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਗਿਆ, ਠੀਕ ਹੈ। ਉਸ ਤੋਂ ਬਾਅਦ ਜੇ ਫਲੋ ਦੇ ਵਿੱਚ ਉੱਤੇ ਜਾ ਰਿਹਾ ਤੇ ਤੁਸੀਂ ਟ੍ਰੇਲ ਕਰ ਸਕਦੇ ਜੋ, ਮਤਲਬ ਕਿ ਕੈਂਡਲਾਂ ਦੇ ਹਿਸਾਬ ਨਾਲ ਸਟਾਪ ਲਾਸ ਨੂੰ ਤੇ ਟਾਰਗੇਟ ਵੱਡਾ ਲੈ ਸਕਦੇ ਜੋ, ਠੀਕ ਹੈ। ਹੁਣ ਬਹੁਤ ਸਾਰੇ ਲੋਕ ਇਹ ਕਹਿਣਗੇ ਕਿ ਇੰਨੇ ਕੁ ਟਾਰਗੇਟ ਨੂੰ ਕੀ ਕਰਾਂਗੇ। ਦੇਖੋ, ਇੰਟਰਾਡੇ ਦੇ ਵਿੱਚ ਇੰਨਾ ਮੂਵ ਬਹੁਤ ਜ਼ਿਆਦਾ ਮੂਵ ਹੁੰਦਾ ਆ। ਹੁਣ ਜੇ ਮਤਲਬ ਕੋਈ ਕਹੇ ਕਿ ਇੱਕੇ ਦਿਨ ਦੇ ਵਿੱਚ ਮੈਂ ਲੱਖਪਤੀ ਬਣ ਜਾਵਾਂ, ਉਹ ਕੋਈ ਚੀਜ਼ ਇੰਟਰਾਡੇ 'ਚ ਵੀ ਨਹੀਂ ਹੁੰਦੀ ਤੇ ਨਾ ਹੀ ਆਪਸ਼ਨ 'ਚ ਹੁੰਦੀ ਹੈ, ਠੀਕ ਹੈ। ਕਿ ਇਹ ਆਪਾਂ ਟ੍ਰੇਡ ਕਰ ਰਹੇ ਹਾਂ ਮਤਲਬ ਕਿ ਇੱਕ ਸੈਟਅਪ ਤੇ, ਠੀਕ ਹੈ, ਤੇ ਸੈਟਅਪ ਦੀ ਐਕੂਰੇਸੀ ਤੁਸੀਂ ਚੈੱਕ ਕਰਨ ਲਈ ਬੈਕ ਟੈਸਟ ਕਰੋ, ਠੀਕ ਹੈ। ਤੇ ਉਸ ਤੋਂ ਇਲਾਵਾ ਹੁਣ ਇੱਥੇ ਤਾਂ ਮਤਲਬ ਕਿ ਆਪਾਂ ਅਪ ਸਾਈਡ ਦੀ ਗੱਲ ਕੀਤੀ, ਇਹ ਡਾਊਨ ਸਾਈਡ ਵੀ ਕੰਮ ਕਰਦਾ ਹੈ। ਮੈਂ ਡਾਊਨ ਸਾਈਡ ਵਾਲਾ ਵੀ ਤੁਹਾਨੂੰ ਦਿਖਾ ਦੇਣਾ। ਟਾਰਗੇਟ ਮਤਲਬ ਵੱਡਾ ਲੈਣ ਲਈ ਤੁਸੀਂ ਸਟਾਪ ਲਾਸ ਟ੍ਰੇਲ ਕਰੋ, ਉਹੀ ਸਭ ਤੋਂ ਵਧੀਆ ਬੈਸਟ ਹੁੰਦਾ। ਜਿਵੇਂ ਦੇਖੋ ਕਿ ਤੁਹਾਨੂੰ ਮੰਨ ਲਓ ਕਿ 10 ਰੁਪਈਏ ਮਿਲ ਰਿਹਾ ਟਾਰਗੇਟ, ਠੀਕ ਹੈ, ਸਟਾਪ ਲਾਸ ਉੱਥੇ ਲੈ ਆਓ ਜਿੱਥੇ ਤੁਸੀਂ ਐਂਟਰੀ ਕੀਤੀ ਹੈ। ਉਸ ਤੋਂ ਬਾਅਦ ਕੀ ਹੋਊਗਾ ਕਿ ਜੇ ਸਟਾਕ ਥੱਲੇ ਵੀ ਆ ਜਾਊਗਾ ਤੇ ਤੁਹਾਨੂੰ ਉਸ ਟ੍ਰੇਡ ਦੇ ਵਿੱਚ ਲਾਸ ਨਹੀਂ ਹੋਵੇਗਾ, ਠੀਕ ਹੈ। ਫਿਰ ਹੋਰ ਉੱਤੇ ਜਾ ਰਿਹਾ, ਮੰਨ ਲਓ ਕਿ ਤੁਹਾਡਾ ਟਾਰਗੇਟ 10 ਰੁਪਈਏ ਆ, ਉਹ 15 ਦੇ ਰਿਹਾ, ਤੁਸੀਂ 5 ਰੁਪਈਏ ਤੇ ਲੈ ਆਓ, ਠੀਕ ਆ। ਉੱਥੇ 20 ਹੋ ਜਾਂਦੇ, ਤੁਸੀਂ 10 ਤੇ ਲੈ ਆਓ। ਇਸ ਤਰ੍ਹਾਂ ਕਰਕੇ ਸਟਾਪ ਲਾਸ ਟ੍ਰੇਲ ਕਰਕੇ ਤੁਸੀਂ ਵੱਡਾ ਪ੍ਰੋਫਿਟ ਲੈ ਸਕਦੇ ਜੋ। ਤੇ ਬਾਕੀ ਇਹਦੇ ਵਿੱਚ ਇਹ ਦੇਖੋ ਕਿ ਜਿਵੇਂ ਕਿ ਹੁਣ ਮੰਨ ਲਓ ਕਿ ਇਹ ਸੈਟਅਪ ਲਗਭਗ ਜੇ ਤੁਸੀਂ ਦੇਖੋਗੇ ਤੇ ਇਸ ਦਾ ਬ੍ਰੇਕਆਊਟ ਕਿੰਨੇ ਵਜੇ ਹੋਇਆ ਸੀ? 2:15 ਤੇ, ਤੇ ਉਸ ਤੋਂ ਬਾਅਦ 1 ਘੰਟਾ ਟਾਈਮ ਬਚਿਆ ਸੀ, ਠੀਕ ਹੈ। ਤੇ ਟਾਈਮ ਦੇ ਹਿਸਾਬ ਨਾਲ ਤੁਹਾਨੂੰ ਆਪਣੇ ਆਪ ਪਤਾ ਚੱਲ ਜਾਊਗਾ ਜਦੋਂ ਮਾਰਕੀਟ ਕਲੋਜ਼ ਹੋਣ ਵਾਲੀ, ਤੇ ਉਸ ਤੋਂ ਪਹਿਲਾਂ ਤਾਂ ਐਗਜ਼ਿਟ ਕਰਨਾ ਹੀ ਪੈਣਾ, ਕਿਉਂਕਿ ਆਪਾਂ ਇੰਟਰਾਡੇ ਕਰ ਰਹੇ ਹਾਂ, ਤੇ ਉਹਦੇ ਹਿਸਾਬ ਨਾਲ ਵੀ ਤੁਸੀਂ ਪ੍ਰੋਫਿਟ ਲੈ ਸਕਦੇ ਹੋ, ਠੀਕ ਹੈ। ਕਿਉਂਕਿ ਬਾਕੀ ਇਹ ਬੈਸਟ ਜਿਹੜਾ ਵਰਕ ਕਰੂਗਾ ਨਾ, ਇਸੇ ਟਾਈਮ ਵਰਕ ਕਰੂਗਾ, 2:15 ਜਾਂ ਫਿਰ 1, 1:30 ਵਜੇ ਦੇ ਕਰੀਬ ਬਣਦਾ ਤੇ ਬਹੁਤ ਫਾਸਟ ਮੂਵ ਹੁੰਦਾ। ਉਦੋਂ ਤੁਸੀਂ ਇਹਦੇ ਵਿੱਚ ਆਪਸ਼ਨ ਵੀ ਕਰ ਸਕਦੇ ਹੋ, ਜਾਂ ਫਿਰ ਸਵੇਰੇ ਸਵੇਰੇ 10:30 ਵਜੇ ਦੇ ਕਰੀਬ, ਠੀਕ ਹੈ। ਵੈਸੇ ਕੰਮ ਕਿਸੇ ਵੀ ਟਾਈਮ ਕਰ ਜਾਂਦਾ, ਪਰ ਫਾਸਟ ਮੂਵਮੈਂਟ ਦੀ ਮੈਂ ਗੱਲ ਕਰ ਰਿਹਾ। ਵੈਸੇ ਇੰਟਰਾਡੇ ਦੇ ਵਿੱਚ ਜੇ ਫਾਸਟ ਨਾ ਵੀ ਆਊਗਾ ਤਾਂ ਵੀ ਕੋਈ ਚੱਕਰ ਨਹੀਂ, ਉਹਦੇ ਵਿੱਚ ਕਿਹੜਾ ਪ੍ਰੀਮੀਅਮ ਡੀਕੇ ਹੋਣਾ ਹੁੰਦਾ, ਠੀਕ ਹੈ। ਹੁਣ ਦੇਖੋ, ਇੱਥੇ ਇੱਕ ਡਾਊਨ ਸਾਈਡ ਨੂੰ ਬਣਿਆ ਸੀ, ਠੀਕ ਹੈ, ਕੱਲ੍ਹ ਹੀ ਬਣਿਆ ਸੀ। ਆਹ ਰੈੱਡ ਕੈਂਡਲ ਦੇਖੋ, ਠੀਕ ਹੈ। ਆਹ ਜਿਹੜਾ ਰੈੱਡ ਕੈਂਡਲ ਦੇਖੋ, ਇਹਦੇ ਵਿੱਚ ਗ੍ਰੀਨ ਕੈਂਡਲ ਬਣਿਆ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ, ਬਾਡੀ ਵਿੱਚ ਹੋਣੀ ਚਾਹੀਦੀ, ਹਾਈ ਉੱਤੇ ਚਲਾ ਜਾਵੇ ਕੋਈ ਗੱਲ ਨਹੀਂ, ਠੀਕ ਹੈ। ਉਸ ਤੋਂ ਬਾਅਦ ਰੈੱਡ ਕੈਂਡਲ ਇੱਕ ਹੋਰ ਇਹਦੇ ਵਿੱਚ ਬਣਿਆ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਰੈੱਡ ਕੈਂਡਲ ਨੇ ਇਹਦੇ ਥੱਲੇ ਕਲੋਜ਼ ਕੀਤਾ, ਧਿਆਨ ਨਾਲ ਦੇਖੋ, ਠੀਕ ਹੈ, ਕਲੋਜ਼ ਕੀਤਾ। ਇੱਥੇ ਹੀ ਆਪਾਂ ਐਂਟਰੀ ਕਰ ਲਵਾਂਗੇ ਡਾਊਨ ਸਾਈਡ ਦੀ, ਸੈੱਲ ਕਰ ਦੇਵਾਂਗੇ। ਰੈਜ਼ਿਸਟੈਂਸ ਇਹਦੇ ਜਿਹੜਾ ਹਾਈ ਹੋਊਗਾ ਉੱਥੇ ਐਸਐਲ ਲਗਾਵਾਂਗੇ, ਠੀਕ ਆ। ਜੇ ਆਪਣਾ ਜਾ ਕੇ ਐਸਐਲ ਕੱਟਦਾ ਹੈ ਤੇ ਬਸ ਕੋਈ ਨਹੀਂ, ਉਸ ਤੋਂ ਬਾਅਦ ਕੁਝ ਨਹੀਂ ਦੇਖਣਾ, ਆਪਣਾ ਐਸਐਲ ਹੋ ਗਿਆ, ਫਿਰ ਆਪਾਂ ਨੈਕਸਟ ਸੈਟਅਪ ਦੀ ਵੇਟ ਕਰਨੀ ਹੈ, ਠੀਕ ਹੈ। ਤੇ ਕਲੋਜ਼ਿੰਗ ਹੋਣ ਤੇ ਐਂਟਰੀ ਕਰਨੀ ਆ। ਟਾਰਗੇਟ ਜਿਸ ਤਰ੍ਹਾਂ ਮੈਂ ਦੱਸਿਆ ਕਿ ਜਿੰਨਾ ਇਹ ਕੈਂਡਲ ਬਣਿਆ ਉਸ ਤੋਂ ਬਾਅਦ ਦੋ ਵਾਰੀ ਤੁਸੀਂ ਦੇਖ ਸਕਦੇ ਜੋ, ਤੇ ਲਗਭਗ ਉਸ ਤੋਂ ਮਤਲਬ ਕਿ 2.5 ਗੁਣਾ ਥੱਲੇ ਸਟਾਕ ਗਿਆ ਸੀ, ਠੀਕ ਹੈ। ਬਹੁਤ ਤਗੜਾ ਸੈਟਅਪ ਆ, ਤੁਸੀਂ ਇਸ ਨਾਲ ਟ੍ਰੇਡ ਕਰ ਸਕਦੇ ਜੋ। ਬਾਕੀ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਹੋਰ ਵੀ ਬਹੁਤ ਸਟਾਕਸ ਦੇ ਵਿੱਚ ਤੁਸੀਂ ਦੇਖ ਸਕਦੇ ਜੋ, ਤੁਹਾਨੂੰ ਬਣਿਆ ਦਿਸ ਜਾਵੇਗਾ। ਧੰਨਵਾਦ।